ਗੁਰਗਾ ਉਪਰ ਰਜਾਇਜ਼ ਉਸਾਰੀ ਹੁੰਦੇ ਚੱਲਦੇ ਪਿਛਲੇ ਦਿਨ ਪ੍ਰਸ਼ਾਸਨ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਹੁਣ ਉਸੇ ਘਰ ਦੇ ਵਿੱਚ ਰਹਿੰਦੇ ਦੋ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਨੂੰ ਬਾਹਰ ਕੱਢ ਕੇ ਅੰਗਣਵਾਲੀ ਸੈਂਟਰ ਵਿੱਚ ਤਬਦੀਲ ਕੀਤਾ ਗਿਆ ਜਸਨੂ ਲੈ ਕੇ ਉਹ ਗਰੀਬ ਪਰਿਵਾਰ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਉੱਚ ਅਧਿਕਾਰੀਆਂ ਤੋਂ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਦਾ ਹਵਾਲਾ ਦੇ ਕੇ ਘਰ ਵਾਪਸ ਕਰਨ ਦੀ ਗੁਹਾਰ ਲਗਾ ਰਿਹਾ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਰਮਨਦੀਪ ਕੌਰ ਨੇ ਦੱਸਿਆ ਹੈ ਕਿ ਮੇਰੇ ਪਿਤਾ ਰਾਜਪਾਲ ਰਾਮਪਾਲ ਸਿੰਘ ਦੇ ਉੱਪਰ 2 ਐਨਡੀਪੀਐਸ ਐਕਟ ਦੇ ਮਾਮਲੇ ਦਰਸਤਾਨ ਤੇ ਪਿਛਲੇ ਨੇ ਪ੍ਰਸ਼ਾਸਨ ਵੱਲੋਂ ਸਾਡੇ ਘਰ ਦੀ ਕੰਦ ਉੱਪਰ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਉੱਪਰ ਨਜਾਇਜ਼ ਉਸਾਰੀ ਦਾ ਨੋਟਿਸ ਲਗਾ ਦਿੱਤਾ ਗਿਆ ਤੇ ਕੁਝ ਦਿਨ ਬਾਅਦ ਹੀ ਮੇਰੇ ਬਜ਼ੁਰਗ ਦਾਦਾ-ਦਾਦੀ ਅਤੇ ਦੋ ਛੋਟੇ ਬੱਚਿਆਂ ਬੱਚੇ ਨੂੰ ਜਿਹੜਾ ਹੈ ਪ੍ਰਸ਼ਾਸਨ ਨੇ ਬਾਹਰ ਕੱਢ ਕੇ ਆਂਗਣ ਵਾਲੀ ਸੈਂਟਰ ਦੇ ਵਿੱਚ ਤਬਦੀਲ ਕਰ ਦਿੱਤਾ ਹੈ ਤੇ ਹੁਣ ਮੇਰੇ ਦੋ ਛੋਟੇ ਭਰਾ ਅਤੇ ਦਾਦਾ-ਦਾਦੀ ਖੁੱਲੇ ਆਸਮਾਨ ਹੇਠਾਂ ਭੁੱਖੇ ਪਾਣੀ ਸੌ ਰਹੇ ਨੇ ਤੇ ਉਸਨੇ ਦੱਸਿਆ ਹੈ ਕਿ ਇਹ ਕਾਰ ਅਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਦਿੱਲੀ ਬੇਸ ਤੇ ਵਿਆਜ ਜੀ ਪੈਸੇ ਲੈ ਕੇ ਕਾਰ ਜਿਹੜਾ ਹੈ ਉਹ ਬਣਾਇਆ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਮੇਰੇ ਪਿਤਾ ਨਸ਼ੇੜੀ ਹਨ ਪਰ ਉਹ ਚਿੱਟਾ ਵੇਚਣ ਦਾ ਕੋਈ ਕਾਰੋਬਾਰ ਨਹੀਂ ਕਰਦੇ ਇਸ ਮੌਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਤੋਂ ਪੂਰਜੋਰ ਮੰਗ ਕੀਤੀ ਜਾ ਰਹੀ ਹੈ ਕਿ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਤੇ ਰਹਿਮ ਕਰਦੇ ਹੋਏ ਸਾਡਾ ਘਰ ਸਾਨੂੰ ਵਾਪਸ ਕੀਤਾ ਜਾਵੇ ਰਮਨਦੀਪ ਗੁਰਦੇ ਪੈਂਸਮ ਸ਼ੇਰਪੁਰ ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਵਾ ਇਹਨੂੰ ਖਾਲੀ ਕੀਤਾ ਜਾਵੇ ਤੇ ਵੀਡੀਓ ਦਫ਼ਤਰੋਂ ਆਣ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਾਰ ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ ਤੁਸੀਂ ਆਸੀ ਉਹਨਾਂ ਦੇ ਕਹਾਂ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਨ ਨਾਲ ਖਾਲੀ ਕਰ ਦੇਣਾ ਚੰਗਾ ਵਾ ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਏ ਆ ਇਹ ਆਂਗਲਵਾਰੀ ਸੈਂਟਰ ਵਿੱਚ ਕਨਵਰਟ ਕਰਤਾ ਇਸ ਨੂੰ ਆਂਗਲਵਾਰੀ ਸੈਂਟਰ ਬਣਾ ਦੇ ਦਿੱਤਾ ਗਿਆ ਅਸੀਂ ਗਰੀਬ ਬੰਦੇ ਆ ਜਦੋਂ ਤੋਂ ਮੇਰੇ ਮੰਮੀ ਪਹਿਲੀ ਜਿਹੜੀ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਿਆਂ ਨੂੰ ਤੇ ਦੂਜੀ ਮੰਮੀ ਮੇਰੇ ਰਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਪਾਲਿਆਂ ਵਾਲੀਆਂ ਇਹ ਛੱਤਾਂ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ادارے ਵਿੱਚ ਕਨਵਰਟ ਕਰਤਾ ਕਿ ਅੰਗਲਵੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ੱਟਕੇ ਖਾਂਦੇ ਫਿਰਦੇ ਆ ਪਰ ਰੋਬੇਕਾਰ ਨੇ ਮੈਂ ਆਪਣੇ ਸੋਹਰਿਆਂ ਆਈ ਆ ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸੋਹਰਿਆਂ ਆਈ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬੱਜੇ ਮੈਂ ਹਰ ਇੱਕ ਦੇ ਮਿੰਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀਂ ਇਹ ਨਹੀਂ ਸਾਡੀ ਬੜੀ ਪ੍ਰੋਪਰਟੀ ਆ ਅੱਛਾ ਛੱਪੜ ਦੇ ਥਾਂ ਚਾਹੀ ਰਹਿਣ ਸਰਕਾਰੀ ਥਾਂ ਆ ਛੱਪੜ ਦੇ ਥਾਂ ਚਾਹੀ ਰਹਿਣ ਇਹਦੇ ਚ ਮਿੱਟੀਆਂ ਪਾ ਬਗ ਸਾਡੀ ਉਮਰ ਲੰਘ ਚੱਲੀ ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕੇ ਦੀ ਗੱਡੀ ਚਲਾਉਂਦਾ ਸੀ ਮੈਂ ਮੇਰੀ ਮਾਂ ਨੇ ਘਰ ਦਾ ਕੰਮ ਕਰਕੇ ਜਿਹੜੇ ਕਮਰੇ ਬਣਾਏ ਆ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰ ਕਾਂਪੀਂ ਦੇ ਮਾਮੇ ਜੇ ਥੋੜੇ ਜਿ ਖਰਾਬ ਹੋ ਗਏ ਬਾਅਦ ਇਹਨਾਂ ਨੇ ਆਪਣਾ ਬਸਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵਈ ਨਾ ਤੇ ਜਿਹੜੇ ਨੇ ਜਾਜ ਪਰਚੇ ਵੀ ਹੋਏ ਆ ਪਰਚੇ ਹੋਏ ਨੇ ਚਲੋ ਆਪਣਾ ਜਮਾਨਤ ਕੀਤੀ ਆ ਤਰੀਕਾ ਭੁਗਤ ਰਹੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤਕਾ ਦੇਣਾ ਕਰਨ ਆ ਗਰੀਬ ਨੇ ਆਨੇ ਵਿਚਾਰੇ ਕਿੱਥੇ ਜਾਣ ਕਿ ਜੇ ਸਾਡੇ ਕੋਲ ਕੁਝ ਹੋਰ ਹਨੂ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਈ ਕੋਈ ਗੱਲ ਨਹੀਂ ਜਾਂਦਾ ਜਾਵਿਆਂ ਹੀ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਜਾਾਂਗੇ। ਕਾਹੀ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਿਹਨਤ ਅਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ। ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ। ਆ ਸਮਥੀ ਹਾਲਤ ਵੇਖ ਸਕਦੇ ਜੇ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗਣ ਨਹੀਂ ਕੋਈ ਗੇਟ ਨਹੀਂ ਲਾਇਆ ਗਿਆ। ਅੰ ਪੂਰਾ ਗਰੀਬੀ ਦਾਵਾ ਜਿਵੇਂ ਖੁੱਲੀ ਹੁੰਦੀ ਉਹ ਹਾਲ ਸਾਡੀ ਸਾਡਾ ਕੋਈ ਚਿੱਟੇ ਦੇ ਕੰਮ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮਲੇ ਚ ਉਹ ਵੀ ਵੇਚ ਚੱਲ ਗਈ ਸਭ ਕੁਝ ਉਹ ਇਧਰ ਜਿੰਨੀ ਵੀ ਲਾਈਨ ਸਾਰੀ ਹੈ ਪੰਚਾਇਤੀ ਆ ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ ਵਹਿਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵਹਿਲੀਆਂ ਸਾਰੀਆਂ ਪੰਚਾਇਤੀ ਆ ਉਸ ਨੂੰ ਮਾਰਾਂ ਦੇ ਦਾਦੇ ਸ਼ਾਦ ਉਹ ਆਪਣੀ ਜਾਂ ਸਹੀ ਕਾਰਵਾਈ ਕਰਨ ਦੀਆਂ ਜਾਂ ਕਿਤਾ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਂ ਨੇ ਜ਼ਾਇਰ ਹੋ ਰਿਹਾ ਬਾਬੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹੋ ਮਿਹਨਤ ਕਰਦੀ ਆ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀयां ਬਾਲਣ ਨੂੰ ਸੋਰ-ਸੋਰ ਕੇ ਅਸੀਂ ਧਾਰ ਮਿੱਟੀयां ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆਹੜੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਉਹ ਜਿਹੜਾ ਕਿ ਕੇਸ ਕਰਾਈਦੇ ਆ ਸੋ-ਸੋ ਵਾਲੀ ਕਿਸ਼ਤ ਵਾਲੀ ਬਿਲ ਬਿਲ ਕੇਸ ਵਾਲੇ ਉਹ ਵੀ ਵਿਖਾ ਦਾਂਗੇ ਬਾਕੀ ਇਹੋ ਮੈਂ ਤੁਹਾਡੇ ਗਾੜੀ ਦਾ ਪਲਾਸਟ ਜਾਂ ਮੇਰੀ ਪ੍ਰਸ਼ਾਸਨ ਗਾੜੀ ਤੁਹਾਡਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਆ ਤੁਹਾਡਾ ਇੱਕ ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਤ ਕਰਦੇ ਆ ਤੁਹਾਡੇ ਹੱਕ ਚ ਹੋਵੇ ਤੁਹਾਡੇ ਗਾ ਤੁਹਾਡੀ ਸੁਣਵਾਈ ਹੋਵੇ ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਪ੍ਰੋਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮੁਹਿੰਮ ਚਲਾਈ ਆ ਜੁੱਧ ਨਸ਼ਾ ਮਰ ਉਧਰ ਉਹਦੇ ਮਸਲੇ ਤੇ ਸਾਰਾ ਗੋਸਤੀ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾਵਾ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਕਿਓਟ ਆਉਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਉਹਨਾਂ ਆਖਿਆ ਵੀਡੀਓ ਸਾਡੇ ਤਬਦੀਲ ਕਰ ਸਰਕਾਰ ਤੇ ਇਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਉੱਤੇ ਕਰਕੇ ਸਾਨੂੰ ਤਾਂ ਕੋਈ ਤਰਾਜਨੀ ਦੀ ਇਹ ਤੇ ਉਤਲੇ ਲੈਵਲ ਦੀ ਗੱਲ ਆ ਦਾਂਸਬਾ ਹਲਕਾ ਫਤਿਹਗੜ ਚੂੜੀਆਂ ਦੀਨਪੰਦੇ ਪਿੰਡ ਸ਼ਮਸ਼ੇਰਪੁਰ ਵਿੱਚ ਇੱਕ ਵਿਅਕਤੀ ਦੇ ਉੱਪਰ ਐਨਡੀਪੀਐਸ ਦੇ ਮਾਮਲੇ ਦਰਜ ਸਨ ਤੇ ਜਸਤੇ ਕਾਰਮੂ ਪੰਚਾਇਤ ਦੀ ਸ਼ਾਮਲਾਟ ਜਗਾ ਉੱਪਰ ਨਜਾਇਜ਼ ਉਸਾਰੀ ਹੋਣ ਦੇ ਚਲਦੇ ਪਿਛਲੇ ਦਿਨ ਪ੍ਰਸ਼ਾਸਨ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਹੁਣ ਉਸੇ ਘਰ ਦੇ ਵਿੱਚ ਰਹਿੰਦੇ ਦੋ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਨੂੰ ਬਾਹਰ ਕੱਢ ਕੇ ਅੰਗਣਵਾਲੀ ਸੈਂਟਰ ਵਿੱਚ ਤਬਦੀਲ ਕੀਤਾ ਗਿਆ ਜਸ ਨੂੰ ਲੈ ਕੇ ਉਹ ਗਰੀਬ ਪਰਿਵਾਰ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਉੱਚ ਅਧਿਕਾਰੀਆਂ ਤੋਂ ਬਜ਼ੁਰਗਾਂ ਤੇ ਦੋ ਛੋਟੇ ਬੱਚਿਆਂ ਦਾ ਹਵਾਲਾ ਦੇ ਕੇ ਘਰ ਵਾਪਸ ਕਰਨ ਦੀ ਗੁਹਾਰ ਲਗਾ ਰਿਹਾ ਹੈ ਤੇ ਸੰਬੰਧੀ ਜਾਣਕਾਰੀ ਦਿੰਦੇ ਰਮਨਦੀਪ ਖੋੜ ਨੇ ਦੱਸਿਆ ਹੈ ਕਿ ਮੇਰੇ ਪਿਤਾ ਰਾਜਪਾਲ ਰਾਮਪਾਲ ਸਿੰਘ ਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਮਾਮਲੇ ਦਰਸਤਾਨ ਤੇ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਸਾਡੇ ਘਰ ਦੀ ਕੰਦ ਉੱਪਰ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਉੱਪਰ ਨਜਾਇਜ਼ ਉਸਾਰੀ ਦਾ ਨੋਟਿਸ ਲਗਾ ਦਿੱਤਾ ਗਿਆ ਤੇ ਕੁਝ ਦਿਨ ਬਾਅਦ ਹੀ ਮੇਰੇ ਬਜ਼ੁਰਗ ਦਾਦਾ-ਦਾਦੀ ਅਤੇ ਦੋ ਛੋਟੇ ਬੱਚਿਆਂ ਬੱਚੇ ਨੂੰ ਜਿਹੜਾ ਹੈ ਪ੍ਰਸ਼ਾਸਨ ਨੇ ਬਾਹਰ ਕੱਢ ਕੇ ਆਂਗਣ ਵਾਲੀ ਸੈਂਟਰ ਦੇ ਵਿੱਚ ਤਬਦੀਲ ਕਰ ਦਿੱਤਾ ਹੈ ਤੇ ਹੁਣ ਮੇਰੇ ਦੋ ਛੋਟੇ ਭਰਾ ਅਤੇ ਦਾਦਾ-ਦਾਦੀ ਖੁੱਲੇ ਆਸਮਾਨ ਹੇਠਾਂ ਭੁੱਖੇ ਪਾਣੀ ਸੌ ਰਹੇ ਨੇ ਤੇ ਉਸਨੇ ਦੱਸਿਆ ਹੈ ਕਿ ਇਹ ਕਾਰ ਅਸੀਂ ਆਪਣ ਅਇਦੇ ਨਾਲ ਦਿੱਲੀ ਬੇਸ ਤੇ ਵਿਆਜੀ ਪੈਸੇ ਲੈ ਕੇ ਕਰ ਜੜਾ ਹੈ ਉਹ ਬਨਾਇਆ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਮੇਰੇ ਪਿਤਾ ਨੁਸ਼ੇੜੀ ਹਨ ਪਰ ਉਹ ਚਿੱਟਾ ਵਿੱਚੋਂ ਦਾ ਕੋਈ ਕਾਰੋਬਾਰ ਨਹੀਂ ਕਰਦੇ ਇਸ ਮੌਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਤੋਂ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ ਕਿ ਛੋਟੇ ਬੱਚੀਆਂ ਅਤੇ ਬਜ਼ੁਰਗਾਂ ਤੇ ਰਹਿਮ ਕਰਦੇ ਹੋਏ ਸਾਡਾ ਕਰ ਸਾਨੂੰ ਵਾਪਸ ਕੀਤਾ ਜਾਵੇ ਰਮਨਦੀਪ ਗੁਰਦੇ ਪੈਨਸਮ ਸ਼ੇਰਪੋ ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਰਜ਼ੇ ਵਾਲਾ ਵਾ ਇਹਨੂੰ ਖਾਲੀ ਕੀਤਾ ਜਾਵੇ ਤੇ ਵੀਡੀਓ ਦਫ਼ਤਰੋਂ ਆਨ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਵਾ ਮਹੀਨੇ ਤੱਕ ਤੇ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ। ਜਮੈਂ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਂ ਨਾਲ ਖਾਲੀ ਕਰ ਦੇਣਾ ਚਿੰਗਾ ਵਾ। ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋਲ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਏ ਆ ਇਹ ਆਂਗਲਵਾਰੀ ਸੈਂਟਰ ਵਿੱਚ ਕਨਵਰਟ ਕਰਤਾ ਇਸਨੂੰ ਆਂਗਲਵਾਰੀ ਸੈਂਟਰ ਬਣਾ ਦਿੱਤਾ ਗਿਆ। ਅਸੀਂ ਗਰੀਬ ਬੰਦੇ ਆ। ਜਦੋਂ ਤੋਂ ਮੇਰੇ ਮੰਮੀ ਪਹਿਲੀ ਜਿਹੜੀ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਿਆਂ ਨੂੰ ਤੇ ਦੂਜੀ ਮੰਮੀ ਮੇਰੇ ਰਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਬਾਲਿਆਂ ਵਾਲੀਆਂ ਇਹ ਛੱਤਾਂ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ادارے ਵਿੱਚ ਕਨਵਰਟ ਕਰਤਾ ਕਿ ਆਂਗਲਵੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ਧੱਕੇ ਖਾਂਦੇ ਫਿਰਦੇ ਆ ਪਰ ਰੋਬੇਕਾਰ ਨੇ ਮੈਂ ਆਪਣੇ ਸਹੁਰੇ ਹੋਈ ਆ ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸੋਹਰੇ ਆਈ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਵੱਜ ਜੇ ਮੈਂ ਹਰ ਇੱਕ ਦੇ ਮਿੰਟ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀਂ ਇਹ ਨਹੀਂ ਸਾਡੀ ਬੜੀ ਪ੍ਰਾਪਰਟੀ ਆ ਅੱਛਾ ਛੱਪੜ ਦੇ ਥਾਂ ਚਾਹੀ ਰਹਿਣ ਸਰਕਾਰੀ ਥਾਂ ਆ ਛੱਪੜ ਦੇ ਥਾਂ ਚਾਹੀ ਰਹਿਣ ਇਹਦੇ ਚ ਮਿੱਟੀਆਂ ਪਾ ਬਗ ਸਾਡੀ ਉਮਰ ਲੰਘ ਚੱਲੀ ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕੇ ਦੀ ਗੱਡੀ ਚਲਾਉਂਦਾ ਸੀ ਮੇਆ ਮੇਰੀ ਮਾਂ ਨੇ ਘਰ ਦਾ ਕੰਮਾਂ ਦਾ ਕਾਰ ਕਰਕੇ ਜਿਹੜੇ ਕਮਰੇ ਬਣਾਏ ਆ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬੈਣੀ ਬਹਿ ਗਏ ਕਾਨ ਪੀਂਦੇ ਮਾਮੇ ਚ ਥੋੜੇ ਜਿ ਖਰਾਬ ਹੋ ਗਏ ਬਾਅਦ ਜਿਨਾਂ ਨੇ ਆਪਣਾ ਸੁਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵਈਨਾ ਤੇ ਜਿਹੜੇ ਨੇ ਜਾਜ ਪਰਚੇ ਵੀ ਹੋਏ ਆ ਪਰਚੇ ਹੋਏ ਨੇ ਚਲੋ ਆਪਣਾ ਜਮਾਨਤ ਕੀਤੀ ਆ ਤਰੀਕਾ ਭੁਗਤ ਰਹੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤੱਕਾ ਦੇਣਾ ਕਰਨ ਅ ਗਰੀਬ ਨਿਆਣੇ ਵਿਚਾਰੇ ਕਿੱਥੇ ਜਾਣ ਠੀਕ ਹੈ ਜੀ ਸਾਡੇ ਕੋਲ ਕੁਝ ਹੋਰ ਸਾਨੂੰ ਰਾਹ ਲੱਭਦਾ ਹੋਵੇ ਤਾਂ ਹੀ ਬੇਸ਼ੱਕ ਅਸੀਂ ਕੋਈ ਗੱਲ ਨਹੀਂ ਜਾਂਦਾ ਜਾਵਿਆਂ ਹੀ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਲਾਂਗੇ ਸਾਹੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਹੰਦਤਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ ਐਸਮਪਟੀ ਹਾਲਤ ਵੇਖ ਸਕਦੇ ਜੀ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗਣ ਨਹੀਂ ਕੋਈ ਗੇਟ ਨਹੀਂ ਲਾਇਆ ਗਿਆ ਐਂ ਪੂਰਾ ਗਰੀਬੀ ਦਾਵਾ ਜਿਵੇਂ ਖੁੱਲੀ ਹੁੰਦੀ ਓਹ ਹਾਲ ਸਾਡੀ ਸਾਡਾ ਕੋਈ ਛਿੱਟੇ ਦਾ ਕੰਮ ਹੈ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮੇ ਚ ਉਹ ਵੀ ਵੇਚ ਚੱਜ ਗਈ ਸਭ ਕੁਝ ਉਹ ਇਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ ਪਿੱਛੇ ਵੀ ਜੋ ਜਟਾ ਨੇ ਕਮਰੇ ਬਣਾਏ ਹਨ ਵਿਹਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵਿਹਲੀਆਂ ਸਾਰੀਆਂ ਪੰਚਾਇਤੀ ਉਸ ਨੂੰ ਮਾਰਾਂ ਦੇ ਦਾਦੇ ਸ਼ਾਦੂ ਆਪਣੀ ਦਾ ਸਹੀ ਕਾਰਵਾਈ ਕਰਨ ਦੀਆਂ ਜਾਂ ਕਿਤਾ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਨਜ਼ਰ ਹੋ ਰਿਹਾ ਵਾ ਵੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹੋ ਮਿਹਨਤ ਕਰਦੀਆਂ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀयां ਬਾਲਣ ਸੋਰ-ਸੋਰ ਕੇ ਅਸੀਂ ਧਾਰ ਮਿੱਟੀयां ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆੜੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਜਿਹੜਾ ਕੇਸ ਕਰਾਈਦੇ ਆ ਸੋ-ਸੋ ਵਾਲੀ ਕਿਸਤ ਵਾਲੇ ਡਿਲ ਡਿਲ ਕਿਸਤ ਵਾਲੇ ਉਹ ਵੀ ਵਿਖਾ ਦਾਂਗੇ ਕਿ ਇਹੋ ਮੈਂ ਤੁਹਾਡੇ ਗਾੜੀ ਦਾ ਕਲਾਸ 3 ਮੇਰੀ ਪ੍ਰਸ਼ਾਸਨ ਗਾੜੀ ਵਿਹਾੜਾ 2 ਨੰਬਰ ਦੀ ਕਮਾਈ ਦਾ ਨਹੀਂ ਆ ਇਹ ਸਾਡਾ 1 ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਤ ਕਰਦੇ ਆ ਵਿਹਾੜੇ ਹੱਕ ਚ ਹੋਵੇ ਸਾਡੇ ਦਾ ਸਾਡੀ ਸੁਣਵਾਈ ਹੋਵੇ ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮਹਿੰਮ ਚਲਾਈ ਹੈ ਜੁੱਧ ਨਸ਼ਾਂਵਰ ਉਧਰ ਉਹਦੇ ਮਸਲੇ ਤੇ ਸਾਰਾ ਗੋਤੀ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਚੋਟ ਹੋਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਉਹਨਾਂ ਆਖਿਆ ਵੀ ਇਹ ਸਾਨੂੰ ਤਬਦੀਲ ਕਰ ਸਰਕਾਰ ਤੇ ਇਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਉੱਤੇ ਕਰਕੇ ਸਾਨੂੰ ਤਾਂ ਕੋਈ ਤਰਾਜ ਨਹੀਂ ਜੀ ਇਹ ਤਾਂ ਉਤਲੇ ਲੈਵਲ ਦੀ ਗੱਲ ਆ ਦਨ ਸਬਾਹ ਹਲਕਾ ਫਤਿਹਗੜ ਚੂੜੀਆਂ ਦੀਨ ਪਿੰਡੇ ਸ਼ਮਸ਼ੇਰਪੁਰ ਵਿੱਚ ਇੱਕ ਵਿਅਕਤੀ ਦੇ ਉੱਪਰ ਐਨਡੀਪੀਐਸ ਦੇ ਮਾਮਲੇ ਦਰਜ ਸਨ ਤੇ ਜਿਸ ਤੇ ਕਰਮੂ ਪੰਚਾਇਤ ਦੀ ਸ਼ਾਮਲਾਟ ਜਗਾ ਉੱਪਰ ਨਜਾਇਜ਼ ਉਸਾਰੀ ਹੋਣ ਦੇ ਚਲਦੇ ਪਿਛਲੇ ਦਿਨ ਪ੍ਰਸ਼ਾਸਨ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਸੀ ਤੇ ਹੁਣ ਉਸੇ ਘਰ ਦੇ ਵਿੱਚ ਰਹਿੰਦੇ ਦੋ ਬਜ਼ੁਰਗਾਂ ਤੇ ਦੋ ਛੋਟੇ ਬੱਚੀਆਂ ਨੂੰ ਬਾਹਰ ਕੱਢ ਕੇ ਅੰਗਣਵਾੜੀ ਸੈਂਟਰ ਵਿੱਚ ਤਬਦੀਲ ਕੀਤਾ ਗਿਆ ਜਸ ਨੂੰ ਲੈ ਕੇ